ਜੀ ਦੇਸੀ ਔਲੇ ਬਾਜ਼ਾਰ ਦੇ ਵਿੱਚ ਆ ਚੁੱਕੇ ਹਨ। ਤੁਸੀਂ ਇਹਨਾਂ ਦਾ ਯੂਜ਼ ਕਰਕੇ ਹਜ਼ਾਰਾਂ ਬਿਮਾਰੀਆਂ ਤੋਂ ਖਹਿੜਾ ਛੁਡਵਾ ਸਕਦੇ ਹੋ। ਦਸ ਪੰਦਰਾਂ ਸਾਲ ਪੁਰਾਣੀ ਕਬਜ਼ੀ ਹੋਵੇ, ਲਿਵਰ ਫੈਟੀ ਹੋਵੇ, ਰੋਟੀ ਖਾਣ ਤੋਂ ਬਾਅਦ ਚ ਬਦ ਹਜ਼ਮੀ ਹੁੰਦੀ ਹੋਵੇ, ਕੈਲਸ਼ੀਅਮ ਦੀ ਘਾਟ ਹੋਵੇ, ਹੀਮੋਗਲੋਬਿਨ ਦੀ ਘਾਟ ਹੋਵੇ, ਐਚ ਬੀ ਘਟਦਾ ਹੋਵੇ ਅਤੇ ਵੀਕਨੈਸ ਰਹਿੰਦੀ ਹੋਵੇ। ਜੀ ਇਹਨਾਂ ਸਾਰੀਆਂ ਬਿਮਾਰੀਆਂ ਵਿੱਚ ਔਲੇ ਨੂੰ ਵਰਤਣ ਦਾ ਤਰੀਕਾ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ ਵਰਤਣਾ। ਦੋ ਜਾਂ ਤਿੰਨ ਔਲੇ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੱਦੂਕਸ ਕਰਕੇ ਇਹਨਾਂ ਦਾ ਰਸ ਨਿਚੋੜ ਲੈਣਾ ਕਿਸੇ ਕੱਪੜੇ ਦੇ ਨਾਲ, ਤੇ ਡੇਢ ਸੌ ਜਾਂ ਦੋ ਸੌ ਐਮ ਐਲ ਰਸ ਨੂੰ ਲੈ ਕੇ ਉਹਦੇ ਵਿੱਚ ਅੱਧਾ ਕੁ ਚਮਚਾ ਦੇਸੀ ਸ਼ੱਕਰ ਦਾ ਪਾ ਕੇ ਤੁਸੀਂ ਪੀ ਸਕਦੇ ਹੋ। ਲਗਾਤਾਰ ਪੰਤਾਲੀ ਕੁ ਦਿਨ ਨਿਰਣੇ ਕਾਲਜੇ ਖਾਲੀ ਪੇਟ ਲੈ ਸਕਦੇ ਹੋ। ਜਿਨ੍ਹਾਂ ਮਰੀਜ਼ਾਂ ਨੂੰ ਸ਼ੂਗਰ ਦੀ ਸ਼ਿਕਾਇਤ ਹੈ, ਉਹ ਵਿੱਚ ਦੇਸੀ ਸ਼ੱਕਰ ਨਾ ਪਾਉਣ। ਪੰਤਾਲੀ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀਆਂ ਵੀ ਤੁਹਾਨੂੰ ਬਿਮਾਰੀਆਂ ਨੇ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜੂਗਾ। ਇਸ ਦੇ ਨਾਲ ਨਾਲ ਇਹ ਸਕਿਨ ਤੇ ਗਲੋ ਲਿਆਉਂਦੇ ਹਨ, ਵਾਲ ਵੀ ਕਾਲੇ ਕਰਦੇ ਹਨ ਅਤੇ ਸਰੀਰ ਨੂੰ ਸ਼ਕਤੀ ਵੀ ਪ੍ਰਦਾਨ ਕਰਦੇ ਹਨ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।